ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜ਼ਿੰਦਗੀ ਇੱਕ ਕਿਤਾਬ ਤੇ। ਅੱਜ ਅਸੀਂ ਤੁਹਾਡੇ ਲਈ ਕਹਾਣੀਕਾਰ ਹਰਕਰਮਜੋਤ ਕੌਰ ਦੀ ਕਹਾਣੀ ਪ੍ਰਵਾਨ ਮੁਹੱਬਤਾਂ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਬਹੁਤ ਹੀ ਦਿਲਚਸਪ ਅਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਇਸ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸ਼ੁਰੂ ਕਰਦੇ ਹਾਂ ਜੀ ਕਹਾਣੀ ਪ੍ਰਵਾਨ ਮੁਹੱਬਤਾਂ। Punjabi ਗੀਤ ਵਰਗਾ ਮੁੰਡਾ ਜਸਮੀਤ ਤੇ ਗਜ਼ਲ ਵਰਗੀ ਕੁੜੀ ਸੀ ਸੁਖਜੀਵਨ। ਦੋਵੇਂ ਪੇਂਡੂ ਜ਼ਿਮੀਂਦਾਰਾਂ ਪਰਿਵਾਰਾਂ ਤੋਂ ਸਨ। ਸੁਖਜੀਵਨ ਕਾਲਜ ਵਿੱਚ ਨਵੀਂ ਆਈ ਸੀ ਬੀਏ ਭਾਗ 1 ਵਿੱਚ ਤੇ ਜਸਮੀਤ ਬੀਏ ਭਾਗ 2 ਦਾ ਵਿਦਿਆਰਥੀ ਸੀ। ਸੁਖਜੀਵਨ ਲੰਮੀ, ਪਤਲੀ, ਗੋਰੀ, ਨਿਸ਼ੋਹ, ਤਿੱਖੇ ਨਕਸ਼ਾਂ ਵਾਲੀ ਚੁਸਤ ਜਿਹੀ ਮੁਟਿਆਰ ਸੀ। ਪੜ੍ਹਨ ਨੂੰ ਸੁਖਮਨ ਚੰਗੀ ਸੀ। ਜਸਮੀਤ 6 ਫੁੱਟ ਤੋਂ ਵੱਧ ਲੰਮਾ, ਸੁਡੌਲ ਸਰੀਰ ਤੇ ਕਣਕ ਵੰਨੇ ਰੰਗ ਦਾ ਸੀ। ਜਸਮੀਤ ਪੜ੍ਹਨ ਨੂੰ ਠੀਕ ਹੀ ਸੀ। ਸੁਖਜੀਵਨ ਦਾ ਇੱਕ ਵੱਡਾ ਭਰਾ ਤੇ ਦੋ ਛੋਟੀਆਂ ਭੈਣਾਂ ਸਨ। ਜਸਮੀਤ ਹੁਰੀਂ ਦੋ ਭਰਾ ਹੀ ਸਨ। ਜਿਸ ਦਿਨ ਪਹਿਲੇ ਦਿਨ ਸੁਖਜੀਵਨ ਕਾਲਜ ਆਈ ਤਾਂ ਨਲਕੇ ਤੇ ਪਾਣੀ ਪੀਣ ਲੱਗਿਆਂ ਉਸ ਦਾ ਸਾਹਮਣਾ ਜਸਮੀਤ ਨਾਲ ਹੋਇਆ। ਵੈਸੇ ਤਾਂ ਜਸਮੀਤ ਸਾਊ ਸੁਭਾਅ ਦਾ ਸੀ, ਪਰ ਸੁਖਜੀਵਨ ਨੂੰ ਦੇਖ ਕੇ ਉਹ ਉਸ ਵੱਲ ਵੇਖਦਾ ਹੀ ਰਹਿ ਗਿਆ। ਜਦੋਂ ਸ਼ਰਾਰਤ ਨਾਲ ਜ਼ੋਰ ਦੀ ਨਲਕਾ ਗੇੜ ਦਿੱਤਾ ਤਾਂ ਸੁਖਜੀਵਨ ਨੂੰ ਹੱਥੂ ਆ ਗਿਆ। ਉਹ ਚੁੱਪਚਾਪ ਆਪਣੀ ਸਹੇਲੀ ਹਰਜੀਤ ਨਾਲ ਉੱਥੋਂ ਚਲੀ ਗਈ, ਪਰ ਜਸਮੀਤ ਦੇ ਦਿਲ ਵਿੱਚ ਲਹਿ ਗਈ ਤੇ ਉੱਥੋਂ ਹੀ ਆਗਾਜ਼ ਹੋਇਆ ਇਸ ਹੁਸੀਨ ਜੋੜੇ ਦੀ ਪ੍ਰੀਤ ਦਾ। ਕੁਝ ਕੁ ਦਿਨ ਤਾਂ ਜਸਮੀਤ ਸੁੱਖ ਦੇ ਪਿੱਛੇ ਫਿਰਦਾ ਰਿਹਾ ਤੇ ਫਿਰ ਇੱਕ ਦਿਨ ਨਲਕੇ ਤੇ ਹੀ ਉਸਨੇ ਸੁਖਜੀਵਨ ਨੂੰ ਬੁਲਾਇਆ। ਜਸਮੀਤ ਨੇ ਬੜੇ ਸਲੀਕੇ ਨਾਲ ਕਿਹਾ, "ਸੁਖਜੀਵਨ, ਜ਼ਰਾ ਗੱਲ ਸੁਣਿਓ।" ਪਰ ਸੁਖਜੀਵਨ ਨੇ ਉਹੀ ਪੇਂਡੂ ਕੁੜੀਆਂ ਵਾਲੇ ਲਹਿਜ਼ੇ ਨਾਲ ਕਿਹਾ, "ਕੀ ਗੱਲ ਆ?" ਜਸਮੀਤ ਮੁਸਕਰਾ ਕੇ ਕਹਿਣ ਲੱਗਾ, "2 ਮਿੰਟ ਖੜ੍ਹ ਕੇ ਗੱਲ ਤਾਂ ਸੁਣ ਲਓ।" ਸੁੱਖ ਨੇ ਖਿਝ ਕੇ ਕਿਹਾ, "ਮੈਂ ਕੋਈ ਗੱਲ ਨਹੀਂ ਸੁਣਨੀ," ਤੇ ਆਪਣੀ ਸਹੇਲੀ ਦੀ ਬਾਂਹ ਖਿੱਚ ਉੱਥੋਂ ਚਲੀ ਗਈ। ਦੋ ਕੁ ਦਿਨ ਬਾਅਦ ਚਾਹ ਦੀ ਕੈਂਟੀਨ 'ਚ ਟਾਕਰੇ ਹੋਏ। ਜਸਮੀਤ ਨੇ ਕਿਹਾ, "ਸਤਿ ਸ਼੍ਰੀ ਅਕਾਲ ਜੀ।" ਪਰ ਸੁੱਖ ਮੱਥੇ ਤਿਉੜੀ ਪਾ ਉੱਥੋਂ ਚਲੀ ਗਈ। 2-3 ਮਹੀਨੇ ਇਹੀ ਸਿਲਸਿਲਾ ਚੱਲਦਾ ਰਿਹਾ। ਜਸਮੀਤ ਬੁਲਾਉਂਦਾ ਤੇ ਸੁੱਖ ਨਖਰਾ ਜਿਹਾ ਕਰਕੇ ਅੱਗੇ ਚਲੀ ਜਾਂਦੀ। ਜਿੱਥੇ ਕਿਤੇ ਜਸਮੀਤ ਖੜ੍ਹਾ ਹੁੰਦਾ ਤਾਂ ਸੁੱਖ ਉਸ ਨੂੰ ਦੂਰੋਂ ਹੀ ਦੇਖ ਆਪਣਾ ਰਾਹ ਬਦਲ ਲੈਂਦੀ। ਇਹ ਵੇਖ ਜਸਮੀਤ ਉਦਾਸ ਹੋ ਜਾਂਦਾ, ਕਿਉਂਕਿ ਉਹ ਤਾਂ ਜ਼ਿੰਦਗੀ ਦੇ ਰਾਹ ਤੇ ਸੁੱਖ ਨਾਲ ਤੁਰਨਾ ਚਾਹੁੰਦਾ ਸੀ। ਜਸਮੀਤ ਤਾਂ ਦਿਲੋਂ ਸੁੱਖ ਨੂੰ ਚਾਹੁੰਦਾ ਸੀ। ਉਹ ਦਿਲ ਫੈਂਕ ਆਸ਼ਿਕ ਨਹੀਂ ਸੀ।
ਫਿਰ ਇੱਕ ਦਿਨ ਸੁੱਖ ਦੀ ਸਹੇਲੀ ਆਪਣਾ ਮੋਪੜ ਲੈ ਕੇ ਆਈ ਤਾਂ ਉਸ ਨੂੰ ਬਹੁਤਾ ਚੰਗੀ ਤਰ੍ਹਾਂ ਚਲਾਉਣਾ ਨਹੀਂ ਸੀ ਆਉਂਦਾ। ਸੁੱਖ ਦੀ ਚੁੰਨੀ ਵਿੱਚ ਅੜ ਗਈ ਤੇ ਉਸ ਦਾ ਗਲਾ ਕਾਫ਼ੀ ਘੁੱਟਿਆ ਗਿਆ। ਦੋਵੇਂ ਡਿੱਗ ਪਈਆਂ। ਜਸਮੀਤ, ਜੋ ਆਪਣੇ ਦੋਸਤ ਨਾਲ ਪਿੱਛੇ ਸਕੂਟਰ 'ਤੇ ਆ ਰਿਹਾ ਸੀ, ਰੁਕ ਕੇ ਸੁੱਖ ਵੱਲ ਭੱਜਿਆ। ਜਸਮੀਤ ਤੇ ਉਸ ਦੇ ਦੋਸਤ ਨੇ ਸੁੱਖ ਤੇ ਹਰਜੀਤ ਨੂੰ ਉਠਾਇਆ। ਜਸਮੀਤ ਵਾਰ-ਵਾਰ ਪੁੱਛ ਰਿਹਾ ਸੀ, ਸੁੱਖ ਤੂੰ ਠੀਕ ਹੈ ਨਾ? ਜਸਮੀਤ ਨੇ ਉਹਨਾਂ ਨੂੰ ਫਸਟ ਏਡ ਦਵਾਈ, ਬੱਸ 'ਤੇ ਚੜ੍ਹਾਇਆ ਤੇ ਮੋਪੜ ਵਰਕਸ਼ਾਪ 'ਤੇ ਲਗਾ ਦਿੱਤੀ। 3-4 ਦਿਨਾਂ ਬਾਅਦ ਜਦੋਂ ਸੁੱਖ ਕਾਲਜ ਆਈ ਤਾਂ ਜਸਮੀਤ ਖਿੜ ਗਿਆ। ਉਸ ਨੂੰ ਬੜੇ ਪਿਆਰ ਨਾਲ ਪੁੱਛਿਆ, ਸੁੱਖ ਕੀ ਹਾਲ ਹੈ ਤੇਰਾ? ਤਾਂ ਸੁੱਖ ਬੋਲੀ, ਠੀਕ ਹੈ। ਅੱਜ ਸੁੱਖ ਦੇ ਬੋਲਾਂ ਵਿੱਚ ਤਲਖੀ ਨਹੀਂ ਸੀ। ਜਸਮੀਤ ਨੇ ਕਿਹਾ, ਚਲੋ ਰੱਬ ਦਾ ਸ਼ੁਕਰ ਆ, ਜ਼ਿਆਦਾ ਸੱਟ ਨਹੀਂ ਲੱਗੀ। ਇਸ ਤੋਂ ਅੱਗੋਂ ਦੋਵੇਂ ਚੁੱਪ ਰਹੇ। ਆਪਣੀ ਕੀਤੀ ਮਦਦ ਦੇ ਇਵਜ਼ ਵਿੱਚ ਜਸਮੀਤ ਨੇ ਕੋਈ ਆਸ ਨਾ ਕੀਤੀ, ਕਿਉਂਕਿ ਉਹ ਅਹਿਸਾਨ ਜਤਾ ਕੇ ਨਹੀਂ ਸਗੋਂ ਪਿਆਰ ਜਤਾ ਕੇ ਸੁੱਖ ਨੂੰ ਪਾਉਣਾ ਚਾਹੁੰਦਾ ਸੀ। ਉਸ ਐਕਸੀਡੈਂਟ ਵਾਲੇ ਦਿਨ ਤੋਂ ਬਾਅਦ ਸੁੱਖ ਬਹੁਤਾ ਬਦਲ ਗਈ। ਉਸ ਨੇ ਜਸਮੀਤ ਦੀਆਂ ਅੱਖਾਂ ਵਿੱਚ ਆਪਣੇਪਣ ਕਰਕੇ ਆਉਣ ਵਾਲੀ ਪਰੇਸ਼ਾਨੀ ਦੇਖੀ ਸੀ। ਸੁੱਖ ਨੂੰ ਜਸਮੀਤ ਹੋਰ ਮੁੰਡਿਆਂ ਤੋਂ ਅਲੱਗ ਸੱਚਾ ਜਿਹਾ ਇਨਸਾਨ ਲੱਗਣ ਲੱਗਿਆ। ਹੁਣ ਕਿਤੇ ਨਾ ਕਿਤੇ ਸੁੱਖ ਵੀ ਜਸਮੀਤ ਨੂੰ ਪਸੰਦ ਕਰਨ ਲੱਗੀ। ਫਿਰ ਇੱਕ ਦਿਨ ਸਪਲੀਮੈਂਟਰੀ ਪ੍ਰੀਖਿਆ ਦਾ ਲਾਸਟ ਪੇਪਰ ਦੇ ਕੇ ਸੁੱਖ ਬਾਹਰ ਆਈ। ਪ੍ਰੀਖਿਆ ਖਤਮ ਹੋਣ ਵਿੱਚ 10 ਕੁ ਮਿੰਟ ਰਹਿੰਦੇ ਸਨ। ਉਹ ਆਪਣੀ ਸਹੇਲੀ ਦਾ ਇੰਤਜ਼ਾਰ ਕਰਨ ਲੱਗੀ ਤਾਂ ਜਸਮੀਤ ਪਾਰਕ ਵਿੱਚ ਆ ਗਿਆ। ਉਸ ਨੇ ਕਿਹਾ, ਸੁੱਖ ਪਲੀਜ਼ 2 ਮਿੰਟ ਲਈ ਮੇਰੀ ਗੱਲ ਸੁਣ ਲੈ। ਸੁੱਖ ਨੇ ਕਿਹਾ, ਦੱਸੋ। ਜਸਮੀਤ ਹਿਚਕਦਿਆਂ ਕਹਿਣ ਲੱਗਾ, ਸੁੱਖ ਮੈਂ ਤੈਨੂੰ ਦਿਲੋਂ ਚਾਹੁੰਦਾ ਤੇ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਪਰ ਘਰਦਿਆਂ ਦੀ ਰਜ਼ਾਮੰਦੀ ਨਾਲ, ਉਹ ਵੀ ਪੜ੍ਹਾਈ ਪੂਰੀ ਹੋਣ 'ਤੇ। ਸੁੱਖ ਚੁੱਪ ਰਹੀ। ਜਸਮੀਤ ਅੱਗੋਂ ਬੋਲਿਆ, ਮੈਂ ਕੋਈ ਬਹੁਤਾ ਅਮੀਰ ਤਾਂ ਨਹੀਂ, ਪਰ 7 ਕੁ ਕਿੱਲੇ ਜ਼ਮੀਨ ਮੇਰੇ ਹਿੱਸੇ ਆਉਂਦੀ ਹੈ। ਕਿਸੇ ਗੱਲੋਂ ਖੜਨ ਨਹੀਂ ਦਊਂਗਾ। ਬਾਕੀ ਬਾਹਲੀਆਂ ਗੱਲਾਂ ਵੀ ਨਹੀਂ ਆਉਂਦੀਆਂ ਮੈਨੂੰ। ਹਾਂ, ਪਰ ਤੇਰਾ ਸਾਥ ਚਾਹੁੰਦਾ ਮੈਂ ਸਾਰੀ ਜ਼ਿੰਦਗੀ ਲਈ। ਸੁੱਖ ਫਿਰ ਚੁੱਪ ਰਹੀ ਤਾਂ ਜਸਮੀਤ ਨੇ ਕਿਹਾ, ਸੁੱਖ ਕੁਝ ਤਾਂ ਬੋਲ, ਮੈਂ ਤਾਂ ਸਿੱਧਾ ਸਾਦਾ ਜੱਟ ਆਂ, ਮੈਨੂੰ ਕਿਸੇ ਦੀ ਚੁੱਪ ਤੋਂ ਲੱਖਣ ਨਹੀਂ ਲਾਉਣਾ ਆਉਂਦਾ। ਇਸ 'ਤੇ ਸੁੱਖ ਹੱਸ ਪਈ ਤੇ ਉਸਨੇ ਕੁਝ ਹਿਚਕਾਉਂਦਿਆਂ ਹਾਂ ਵਿੱਚ ਸਿਰ ਹਿਲਾ ਦਿੱਤਾ ਤਾਂ ਅਸਮਾਨ 'ਤੇ ਛਾਈ ਕਾਲੀ ਘਟਾ ਨੇ ਬਿਜਲੀ ਦੀ ਗੜਗੜਾਹਟ ਨਾਲ ਇਸ mohabbat ਦੇ ਆਗਾਜ਼ ਦੀ ਹਾਮੀ ਭਰੀ। ਇਸ ਖੂਬਸੂਰਤ ਜੋੜੇ ਦੀ ਪ੍ਰੀਤਾਂ ਦੀ ਪੀਂਘ ਦੇ ਪਹਿਲੇ ਹੁਲਾਰੇ ਨਾਲ ਹੀ ਕਾਲਜ ਵਿੱਚ ਮੇਰੀ ਐਂਟਰੀ ਹੋਈ। ਕੁਝ ਹੀ ਦਿਨਾਂ ਵਿੱਚ ਮੈਂ ਤੇ ਸੁਖਜੀਵਨ ਚੰਗੀਆਂ ਸਹੇਲੀਆਂ ਬਣ ਗਈਆਂ।
ਮੈਨੂੰ ਜਸਮੀਤ ਬਾਰੇ ਵੀ ਪਤਾ ਲੱਗਿਆ। ਮੈਂ ਦੇਖਿਆ ਕਿ ਜਸਮੀਤ ਤੇ ਸੁਖਜੀਵਨ ਦੀ ਪ੍ਰੀਤ ਕਹਾਣੀ ਬਾਕੀਆਂ ਨਾਲੋਂ ਹਟ ਕੇ ਸੀ। ਉਹ ਬਾਕੀ ਜੋੜਿਆਂ ਵਾਂਗ ਕਿਧਰੇ ਕੈਂਟੀਨ ਵਿੱਚ ਨਾ ਕਿਧਰੇ ਪਾਰਕ ਵਿੱਚ ਬੈਠਦੇ। ਉਹ ਬਸ ਕਿਤੇ 2-4 ਮਿੰਟ ਹੀ ਗੱਲ ਕਰਦੇ। ਫੋਨ ਤੇ ਵੀ ਕਿਧਰੇ 3-4 ਦਿਨਾਂ ਬਾਅਦ 5-7 ਮਿੰਟ ਗੱਲ ਕਰਦੇ। ਕਿਧਰੇ ਬਾਹਰ ਘੁੰਮਣ ਜਾਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਮੈਨੂੰ ਵੀ ਅਹਿਸਾਸ ਹੋਇਆ ਕਿ ਇਹ ਤਾਂ ਸੱਚੀ ਦਿਲਾਂ ਦੀ ਸਾਂਝ ਹੈ, ਇੱਕ ਸੱਚੀ ਚਾਹਤ ਤੇ ਹਮਸਫਰ ਬਣਨ ਦੀ ਤਾਂਘ। ਚਾਹਤ ਭਾਵੇਂ ਦਿਲੋਂ ਹੋਵੇ, ਪਿਆਰ ਭਾਵੇਂ ਸੁੱਚਾ ਹੋਵੇ, ਪਰ ਮੰਜ਼ਿਲ ਪਾਉਣ ਵਿੱਚ ਰੁਕਾਵਟਾਂ ਦਾ ਆਉਣਾ ਸੁਭਾਵਿਕ ਹੀ ਹੁੰਦਾ ਹੈ। BA final ਵਿੱਚ ਪੜ੍ਹਦਿਆਂ ਸੁੱਖ ਦੇ ਕੱਦ ਤੇ ਸੁਹੱਪਣ ਨੂੰ ਦੇਖਦਿਆਂ ਬਾਹਰਲੇ ਰਿਸ਼ਤੇ ਆਉਣ ਲੱਗੇ। ਇੱਕ ਬੜੇ ਚੰਗੇ ਪਰਿਵਾਰ ਦਾ ਸੋਹਣਾ ਸੁਨੱਖਾ ਮੁੰਡਾ ਸੀ। ਉਹ ਅਮਰੀਕਾ ਰਹਿੰਦਾ ਸੀ। ਸੁੱਖ ਨੇ ਮੈਨੂੰ ਉਸ ਦੀ ਫੋਟੋ ਵੀ ਦਿਖਾਈ ਸੀ। ਉਹ ਮੁੰਡਾ ਜਸਮੀਤ ਨਾਲੋਂ ਕਿਤੇ ਸੋਹਣਾ ਸੀ। ਪਰ ਇੱਕ ਨੁਹਾਰ ਜੋ ਚਾਹਤ ਬਣ ਜਾਵੇ, ਇੱਕ ਚਿਹਰਾ ਜੋ ਅੱਖਾਂ ਵਿੱਚ ਸਮਾ ਜਾਵੇ, ਇੱਕ ਤਸਵੀਰ ਜੋ ਭੁਲੇਖੇ ਪਾਉਣ ਲੱਗੇ, ਉਸ ਨੂੰ ਭੁੱਲਣਾ ਆਸਾਨ ਨਹੀਂ ਹੁੰਦਾ। ਇੱਕ ਵਾਰ ਅੱਖਾਂ ਨੂੰ ਭਾ ਗਈ ਸੁੰਦਰਤਾ ਮੁੜ ਦੁੱਗਣੀ ਸੁੰਦਰਤਾ ਵੀ ਨਹੀਂ ਸਵੀਕਾਰਦੀ। ਇਹੀ ਹਾਲ ਸੀ ਸੁੱਖ ਦਾ। ਉਸ ਨੇ ਆਪਣੇ ਘਰਦਿਆਂ ਦੀ ਰੋ ਪਿੱਟ ਕੇ ਮਿੰਨਤ ਕੀਤੀ ਕਿ ਉਹ ਪੜ੍ਹਾਈ ਵਿੱਚੇ ਛੱਡ ਕੇ ਵਿਆਹ ਨਹੀਂ ਕਰਵਾਏਗੀ, ਪਰ ਘਰਦੇ ਕਿੱਥੇ ਮੰਨਣ। ਇਹਨੀਂ ਦਿਨੀਂ ਸੁੱਖ ਦੀ ਭੂਆ ਦਾ ਮੁੰਡਾ ਕੁਲਜੀਤ ਮਿਲਣ ਆਇਆ ਤਾਂ ਉਹ ਸੁੱਖ ਦੀ ਹਾਲਤ ਨੂੰ ਭਾਂਪ ਗਿਆ। ਉਸ ਨੇ ਸੁੱਖ ਨੂੰ ਪੁੱਛਿਆ, ਸੁਖਿਆ, ਸੱਚ ਦੱਸ, ਪੜ੍ਹਨ ਦੇ ਬਹਾਨੇ ਨਾ ਮਾਰ, ਕੀ ਗੱਲ ਆ? ਕਿਤੇ ਕੋਈ ਹੋਰ ਕਾਰਾ ਤਾਂ ਨਹੀਂ ਕਰੀ ਬੈਠੀ? ਸੁੱਖ ਨੇ ਰੋਂਦਿਆਂ ਕਿਹਾ, ਨਹੀਂ ਵੀਰੇ, ਇਹ ਕੋਈ ਕਾਰਾ ਨਹੀਂ, ਮੈਂ ਜਸਮੀਤ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਕੁਲਜੀਤ ਹੱਸ ਕੇ ਕਹਿਣ ਲੱਗਾ, ਇਹੋ ਜਿਹੇ ਕਈ ਜਸਮੀਤ ਤੇਰੇ ਵਰਗੀਆਂ ਕਈ ਸੁੱਖੀਆਂ ਨੂੰ ਮਖੌਲ ਸਮਝਦੇ ਆ। ਮੂੰਹ ਤੇ ਫਿਲਮੀ ਗੱਲਾਂ ਕਰ ਪਿੱਠ ਪਿੱਛੇ ਬਦਨਾਮੀ ਕਰਦੇ ਆ। ਸੁੱਖੀ, ਛੱਡ ਪਰਾਂ ਤੇ ਆਪਣੀ ਜ਼ਿੰਦਗੀ ਸਵਾਰ ਲੈ। ਪਰ ਸੁੱਖੀ ਨੇ ਕਿਹਾ, ਨਹੀਂ ਵੀਰ, ਉਹ ਤਾਂ ਵਾਧੂ ਗੱਲ ਵੀ ਨਹੀਂ ਕਰਦਾ, ਉਹ ਹੋਰਾਂ ਵਰਗਾ ਨਹੀਂ। ਕੁਲਜੀਤ ਕਹਿਣ ਲੱਗਾ, ਮੈਂ ਸਾਰਾ ਦਿਨ ਇਹੋ ਜਿਹੇ ਭੂੰਡ ਆਸ਼ਕਾਂ 'ਚ ਹੀ ਰਹਿਣਾ, ਮੇਰੀ ਗੱਲ ਮੰਨ। ਹੁਣ ਸੁੱਖ ਚੁੱਪ ਰਹੀ ਤੇ ਮਨ ਹੀ ਮਨ ਪ੍ਰਮਾਤਮਾ ਤੋਂ ਜੱਸ ਦਾ ਸਾਥ ਮੰਗਣ ਲੱਗੀ। ਸੁੱਖ ਤੋਂ ਚੋਰੀ ਕੁਲਜੀਤ ਨੇ ਜਸਮੀਤ ਦਾ ਪਤਾ ਕਰਵਾਇਆ ਤਾਂ ਪਤਾ ਲੱਗਿਆ ਕਿ ਜਸਮੀਤ ਤਾਂ ਭਲੇ ਘਰ ਦਾ ਬੜਾ ਸਾਊ ਮੁੰਡਾ ਸੀ। ਪਰ ਕੁਲਜੀਤ ਕੀ ਕਰ ਸਕਦਾ ਸੀ? ਜੇ ਆਪਣੇ ਮਾਮੇ ਨੂੰ ਕੁਛ ਕਹਿੰਦਾ ਤਾਂ ਮਾਮੇ ਨੇ ਤਾਂ ਡਾਂਗ ਚੁੱਕ ਲੈਣੀ ਸੀ। ਉਹ ਵੀ ਇਸ ਸੱਚੀ ਪ੍ਰੀਤ ਕਹਾਣੀ ਲਈ ਦੁਆ ਮੰਗ ਕੇ ਚੁੱਪ ਕਰ ਰਿਹਾ। ਜੱਸ ਤੇ ਸੁੱਖ ਦੀਆਂ ਕੀਤੀਆਂ ਪ੍ਰਾਰਥਨਾਵਾਂ ਤੇ ਉਹਨਾਂ ਦੇ ਸ਼ੁਭ ਚਿੰਤਕਾਂ ਦੀਆਂ ਦੁਆਵਾਂ ਰੰਗ ਲਿਆਈਆਂ ਤੇ ਅਮਰੀਕਨ ਪਰਿਵਾਰ ਨੇ ਚੰਗਾ ਚੋਖਾ ਦਾਜ ਮੰਗ ਲਿਆ ਤੇ ਇਸ ਜੋੜੇ ਤੋਂ ਜੁਦਾਈ ਦੇ ਡਰ ਦੇ ਬੱਦਲ ਇੱਕ ਵਾਰ ਤੋਂ ਹਟ ਗਏ।
ਪਰ ਇਹ ਤਾਂ ਅਜੇ ਸ਼ੁਰੂਆਤ ਸੀ। 3 ਕੁ ਮਹੀਨੇ ਬਾਅਦ ਸੁੱਖ ਤੇ ਜੱਸ ਨੇ ਸੋਚਿਆ ਕਿ ਪੜ੍ਹਾਈ ਤਾਂ ਪੂਰੀ ਹੋਣ ਵਾਲੀ ਹੈ। ਦੋਵਾਂ ਦੇ ਘਰ ਦੇ ਵਿਆਹ ਦੀ ਤਿਆਰੀ ਕਰਨ ਲੱਗੇ। ਸੁੱਖ ਨੇ ਹੌਸਲਾ ਕਰਕੇ ਆਪਣੀ ਮੰਮੀ ਨੂੰ ਗੱਲ ਦੱਸਣ ਦਾ ਫੈਸਲਾ ਕੀਤਾ। ਇੱਕ ਦਿਨ ਸ਼ਾਮ ਜਿਹੇ ਨੂੰ ਜਦੋਂ ਉਹ ਤੇ ਉਸ ਦੀ ਮੰਮੀ ਘਰ ਵਿੱਚ ਇਕੱਲੀਆਂ ਸਨ ਤਾਂ ਸੁੱਖ ਨੇ ਕਿਹਾ, "ਮੰਮੀ, ਮੈਂ ਇੱਕ ਗੱਲ ਕਰਨੀ ਸੀ।" ਉਸ ਦੀ ਮੰਮੀ ਨੇ ਸੁਭਾਵਿਕ ਹੀ ਕਿਹਾ, "ਹਾਂ, ਦੱਸ।" ਸੁੱਖ ਕਹਿਣ ਲੱਗੀ, "ਮੰਮੀ, ਮੇਰੇ ਨਾਲ ਇੱਕ ਮੁੰਡਾ ਪੜ੍ਹਦਾ, ਮੇਰੇ ਤੋਂ ਅੱਗੇ, ਜੱਟਾਂ ਦਾ ਮੁੰਡਾ, ਚੰਗੇ ਘਰੋਂ ਆ।" ਇੰਨੀ ਗੱਲ ਰੁਕ-ਰੁਕ ਕੇ ਆਖ ਸੁੱਖ ਚੁੱਪ ਕਰ ਗਈ। ਪਰ ਇੱਕ ਪੇਂਡੂ ਔਰਤ ਜੋ ਘਰ ਦੀ ਚਾਰ ਦੀਵਾਰੀ ਵਿੱਚੋਂ ਬਹੁਤਾ ਬਾਹਰ ਨਾ ਨਿਕਲੀ ਹੋਵੇ ਲਈ ਇੰਨੀ ਗੱਲ ਉਸ ਦੇ ਪੈਰਾਂ ਹੇਠਲੀ ਧਰਤੀ ਖਿਸਕਾਉਣ ਲਈ ਕਾਫੀ ਸੀ। ਪਹਿਲਾਂ ਤਾਂ ਉਹ ਸੁੰਨ ਜਿਹੀ ਹੋ ਗਈ, ਫਿਰ ਰੁਕ ਕੇ 2 ਕੁ ਮਿੰਟ ਬਾਅਦ ਬੋਲੀ, "ਤਾਂ ਹੀ ਲੋਕ ਕੁੜੀਆਂ ਕਾਲਜਾਂ 'ਚ ਪੜ੍ਹਾਉਣ ਤੋਂ ਡਰਦੇ ਨੇ। ਲੋਕੀਂ ਤਾਂ ਤੁਹਾਡੀ ਤਿੰਨਾਂ ਭੈਣਾਂ ਦੀ ਸਿਫਤ ਕਰਦੇ ਨੇ ਥੱਕਦੇ ਵੀ ਕੁੜੀਆਂ ਸੋਹਣੀਆਂ, ਸਾਊ, ਸਚਿਆਰੀਆਂ ਤੇ ਨਾਲੇ ਪੜ੍ਹੀ ਜਾਂਦੀਆਂ। ਤੇਰਾ ਪਿਓ ਹੱਡ ਹੁੱਬਿਆ ਫਿਰਦਾ ਬਈ ਮੈਂ ਕੁੜੀਆਂ ਪੜ੍ਹਾ ਲਈਆਂ, ਉਹਨੂੰ ਕੀ ਪਤਾ ਬਈ ਤੂੰ ਕਰਤਾ ਕਾਰਾ।" ਸੁੱਖ ਕਹਿਣ ਲੱਗੀ, "ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਤਾਂ ਸਿਰਫ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ।" ਅੱਗੋਂ ਉਹਦੀ ਮੰਮਾ ਬੋਲੀ, "ਨਾ ਅਸੀਂ ਕਿਹੜਾ ਤੈਨੂੰ ਘਰੇ ਬਹਾਈ ਰੱਖਦੇ, ਏਡੀ ਕੀ ਆਖਰ ਆ ਗਈ ਸੀ, ਅਖੇ ਪਸੰਦ ਕਰਦੇ ਹਾਂ।" ਸੁੱਖ ਨੇ ਫਿਰ ਕੋਈ ਦਲੀਲ ਦੇਣੀ ਚਾਹੀ ਤਾਂ ਮਾਂ ਬੋਲੀ, "ਇੱਥੇ ਹੀ ਚੁੱਪ ਕਰ ਜਾ, ਇੱਕ ਤਾਂ ਚੰਦਰੀ ਨੇ ਕਰਤਾ ਕਾਰਾ, ਅੱਗੋਂ ਬੋਲਦੀ ਆ। ਜੇ ਪਿਓ ਨੂੰ ਪਤਾ ਲੱਗਾ ਤਾਂ ਗੁੱਤ ਪੱਟ ਦੂ, ਨਾਲੇ ਪਿੰਡ 'ਚ ਤੋਏ ਤੋਏ ਹੋ ਜੂ, ਲੋਕਾਂ ਨੇ ਸਾਕ ਨਹੀਂ ਹੋਣ ਦੇਣੀ।" ਸੁੱਖ ਦੀ ਮੰਮੀ ਨੇ ਤਾੜ ਕੇ ਕਿਹਾ ਕਿ ਉਸ ਦਾ ਵਿਆਹ ਤਾਂ ਬਾਹਰਲੇ ਮੁੰਡੇ ਨਾਲ ਕਰਨਾ, ਜਸਮੀਤ ਨੂੰ ਉਹ ਭੁੱਲ ਜਾਵੇ। ਸੁੱਖ ਨੇ ਸਾਰੀ ਗੱਲ ਜਸਮੀਤ ਨੂੰ ਦੱਸੀ। ਪੇਪਰ ਵੀ ਕਾਫੀ ਨੇੜੇ ਸਨ। ਜਸਮੀਤ ਕਹਿਣ ਲੱਗਾ, "ਸੁੱਖ, ਤੂੰ ਫਿਕਰ ਨਾ ਕਰ, ਜੇ ਰੱਬ ਨੇ ਚਾਹਿਆ ਤਾਂ ਸਭ ਠੀਕ ਹੋ ਜੂ, ਤੂੰ ਪੇਪਰਾਂ ਦੀ ਤਿਆਰੀ ਕਰ।" ਇਸ ਤੋਂ ਬਾਅਦ ਉਹ ਪੇਪਰਾਂ ਵਿੱਚ ਰੁੱਝ ਗਏ ਤੇ ਆਖਰ ਇੱਕ ਦਿਨ ਪੇਪਰ ਵੀ ਖਤਮ ਹੋ ਗਏ। ਸੁੱਖ ਦਾ ਆਖਰੀ ਪੇਪਰ ਸੀ। BA final ਤੋਂ ਬਾਅਦ ਉਸ ਦੇ ਪਾਪਾ ਉਸ ਨੂੰ ਅੱਗੇ ਨਹੀਂ ਪੜ੍ਹਾਉਣਗੇ। ਇਸ ਨਾਮ ਬਦਲਣ ਵਾਲੇ ਸਖਤ ਫੈਸਲੇ ਤੋਂ ਸੁੱਖ ਵਾਕਿਫ ਸੀ। ਸੁੱਖ ਬੜੀ ਉਦਾਸ ਹੋ ਗਈ ਤੇ ਉਸ ਦੀ ਉਦਾਸੀ ਉਸ ਦੀਆਂ ਅੱਖਾਂ ਵਿੱਚੋਂ ਝਲਕ ਪਈ। ਉਹ ਜਸਮੀਤ ਵੱਲ ਦੇਖਦੀ ਹੋਈ ਸੋਚ ਰਹੀ ਸੀ ਕਿ ਸ਼ਾਇਦ ਅੱਜ ਤੋਂ ਬਾਅਦ ਜਸਮੀਤ ਨੂੰ ਵੇਖਣਾ ਵੀ ਨਸੀਬ ਨਾ ਹੋਵੇ। ਉਸ ਨੇ ਆਪਣੇ ਅੱਥਰੂਆਂ ਨੂੰ ਰੋਕਣ ਦੀ ਨਾਕਾਮ ਕੋਸ਼ਿਸ਼ ਕਰਦੇ ਹੋਏ ਜਸਮੀਤ ਨੂੰ ਪੁੱਛਿਆ, "ਹੁਣ ਕੀ ਬਣੂ?" ਅੱਗੋਂ ਜਸਮੀਤ ਨੇ ਕਿਹਾ, "ਦੇਖ ਸੁੱਖ, ਮੈਂ ਤੈਨੂੰ ਬਹੁਤ ਚਾਹੁੰਨਾ ਤੇ ਪਹਿਲ ਵੀ ਮੈਂ ਹੀ ਕੀਤੀ ਆ, ਪਰ ਸੁੱਖ ਕੁਝ ਤਲਖ ਹੋ ਕੇ ਬੋਲੀ, ਪਰ ਕੀ? ਜਸਮੀਤ ਕਹਿਣ ਲੱਗਾ, ਪਰ ਆਪਾਂ ਘਰਦਿਆਂ ਤੋਂ ਬਾਹਰ ਹੋ ਕੇ ਕੋਈ ਕੰਮ ਨਹੀਂ ਕਰਨਾ। ਸੁੱਖ ਕਹਿਣ ਲੱਗੀ, ਹਾਂ, ਮਾਂ ਪਿਓ ਦੀ ਇੱਜ਼ਤ ਨਹੀਂ ਰੋਲਣੀ, ਨਹੀਂ ਤਾਂ ਮੁੜ ਸਾਡੇ ਪਿੰਡੋਂ ਤਾਂ ਕਿਸੇ ਕੁੜੀ ਨੇ ਕਾਲਜ ਨਹੀਂ ਘੱਲਣੀ। ਜਸਮੀਤ ਨੇ ਦਿਲ ਤੇ ਪੱਥਰ ਰੱਖ ਕੇ ਕਿਹਾ, ਸੁੱਖ, ਤੈਨੂੰ ਮੇਰੀ ਸਹੁੰ ਲੱਗੇ, ਇੱਕ ਗੱਲ ਮੰਨ। ਸੁੱਖ ਨੇ ਪੁੱਛਿਆ, ਕੀ? ਜਸਮੀਤ ਕਹਿਣ ਲੱਗਾ, ਆਪਾਂ ਨਾ ਤਾਂ ਕੋਰਟ ਮੈਰਿਜ ਕਰਵਾ ਕੇ ਘਰਦਿਆਂ ਤੋਂ ਬੇਵਾਰੇ ਹੋਣਾ ਤੇ ਨਾ ਹੀ ਘਰੋਂ ਭੱਜਣਾ। ਅੱਗੋਂ ਸੁੱਖ ਕਹਿਣ ਲੱਗੀ, ਨਾ ਤਾਂ ਆਪਾਂ ਮਰ ਕੇ ਘਰਦਿਆਂ ਨੂੰ ਸਾਰੀ ਉਮਰ ਦਾ ਦੁੱਖ ਦੇਣਾ ਤੇ ਨਾ ਜਿਉਂਦਿਆਂ ਜ਼ਿੱਦ ਕਰਕੇ ਉਹਨਾਂ ਨੂੰ ਦੁਖੀ ਕਰਨਾ। ਇਸ ਗੱਲ ਤੇ ਜਸਮੀਤ ਨੇ ਹੁੰਗਾਰਾ ਭਰਿਆ। ਉਹਨਾਂ ਦੋਵਾਂ ਨੇ ਮਾਪਿਆਂ ਨੂੰ ਦੁਖੀ ਨਾ ਕਰਨ ਦਾ ਵਾਅਦਾ ਤਾਂ ਕਰ ਲਿਆ, ਪਰ ਆਪਣੇ ਪਿਆਰ ਦੇ ਵਾਅਦਿਆਂ ਨੂੰ ਰੱਬ ਆਸਰੇ ਛੱਡ ਆਪੋ ਆਪਣੇ ਰਾਹ ਤੁਰ ਪਏ। ਇਸ ਤੋਂ ਤਕਰੀਬਨ ਇੱਕ ਸਾਲ ਬਾਅਦ ਤੱਕ ਸੁੱਖ ਤੇ ਜਸਮੀਤ ਦੀ ਫੋਨ ਤੋਂ ਸਿਰਫ 4-5 ਵਾਰ ਹੀ ਗੱਲ ਹੋਈ। ਸੁੱਖ ਤੇ ਉਸ ਦੀ ਛੋਟੀ ਭੈਣ ਲਈ ਕਿਤੋਂ ਦੋ ਭਰਾਵਾਂ ਦਾ ਰਿਸ਼ਤਾ ਆਇਆ। ਕੈਨੇਡਾ ਵਿੱਚ ਵੱਸਦਾ ਸੀ ਪਰਿਵਾਰ, ਪਰ ਸੁੱਖ ਤਾਂ ਉਹਨਾਂ ਨੂੰ ਭੇਜਣ ਲਈ ਖਿਚਵਾਈ ਜਾਣ ਵਾਲੀ ਫੋਟੋ ਖਿਚਵਾਉਣ ਲੱਗੀ ਹੀ ਰੋ ਪਈ। ਤਾਂ ਸੁੱਖ ਦੇ ਭਰਾ ਨੇ ਉਸ ਨੂੰ ਬਾਂਹ ਤੋਂ ਫੜ ਉਠਾ ਉਸ ਦੀ ਛੋਟੀ ਭੈਣ ਨੂੰ ਫੋਟੋ ਲਈ ਅੱਗੇ ਕਰ ਦਿੱਤਾ ਤੇ ਕਹਿਣ ਲੱਗਾ, ਜਾ ਪਰਾਂ ਦਫਾ ਹੋ, ਜਿਹੜੇ ਖੂਹ 'ਚ ਛਾਲ ਮਾਰਨੀ ਹੈ ਮਾਰ। ਘਰ ਆ ਕੇ ਉਸ ਦੇ ਭਰਾ ਨੇ ਕਲੇਸ਼ ਪਾ ਲਿਆ, ਪਰ ਸੁੱਖ ਚੁੱਪ ਰਹੀ। ਉਸ ਦੀਆਂ ਦੋਵੇਂ ਛੋਟੀਆਂ ਭੈਣਾਂ ਦਾ ਰਿਸ਼ਤਾ ਹੋ ਗਿਆ ਤੇ ਉਹ ਕੈਨੇਡਾ ਚਲੀਆਂ ਗਈਆਂ। ਉਧਰ ਜਸਮੀਤ ਦੇ ਘਰ ਦੇ ਸੁੱਖ ਨਾਲ ਵਿਆਹ ਲਈ ਹੌਲੀ-ਹੌਲੀ ਰਾਜ਼ੀ ਹੋਣ ਲੱਗੇ, ਪਰ ਸੁੱਖ ਦੇ ਘਰ ਦੇ ਆਪਣੀਆਂ ਦੋ ਕੁੜੀਆਂ ਨੂੰ ਕੈਨੇਡਾ ਤੋਰ ਕੇ ਤੀਜੀ ਨੂੰ ਇੱਧਰ ਕਿਵੇਂ ਵਿਆਹ ਦਿੰਦੇ? ਸੁੱਖ ਦੀ ਭੂਆ ਦੇ ਮੁੰਡੇ ਰਾਹੀਂ ਜਸਮੀਤ ਦੇ ਪਿਤਾ ਨੇ ਸੁੱਖ ਦੇ ਘਰਦਿਆਂ ਨਾਲ ਗੱਲ ਕਰਨੀ ਚਾਹੀ ਤਾਂ ਸੁੱਖ ਦੀ ਮੰਮੀ ਕਹਿਣ ਲੱਗੀ, ਭਾਈ ਕਾਕਾ, ਸਾਡੇ ਨਾ ਕੋਈ ਆ ਕੇ ਵੜੇ, ਅਸੀਂ ਨੀ ਕੁੜੀ ਨਰਕ 'ਚ ਧੱਕਣੀ। ਸੁੱਖੋ ਦਾ ਕੀ ਕਹਿਣਾ, ਇਹਨੂੰ ਕੀ ਪਤਾ ਕੈਨੇਡਾ ਦੀ ਐਸ਼ ਦਾ, ਛੋਟੀਆਂ ਮੌਜਾਂ ਕਰਦੀਆਂ। ਦੱਸ ਦੀਂ ਮੁੰਡੇ ਦੇ ਪਿਓ ਨੂੰ ਬਈ ਭਾਈ ਸਾਡੀ ਤਾਂ ਜਮਾਂ ਹੀ ਸਲਾਹ ਨਹੀਂ। ਇਸ ਤੋਂ ਪਿੱਛੋਂ 2 ਸਾਲ ਹੋਰ ਬੀਤ ਗਏ। ਸੁੱਖ ਦੇ ਘਰ ਵਾਲੇ ਉਸ ਦਾ ਫਿਕਰ ਕਰਦੇ ਕਿ ਛੋਟੀਆਂ ਕੁੜੀਆਂ ਦੇ ਵਿਆਹ ਨੂੰ 2.5 ਸਾਲ ਹੋ ਗਏ, ਉਹਨਾਂ ਨੂੰ ਸੁੱਖ ਦੇ ਵਿਆਹ ਦੀ ਜਲਦੀ ਹੋਣ ਲੱਗੀ। ਪਰੰਤੂ ਸੁੱਖ ਤਾਂ ਰੋਜ਼ ਆਪਣੀਆਂ ਦੁਆਵਾਂ ਵਿੱਚ ਜਸਮੀਤ ਨੂੰ ਮੰਗਦੀ। ਸ਼ਾਇਦ ਇਸੇ ਕਰਕੇ ਸੁੱਖ ਦਾ ਰਿਸ਼ਤਾ ਕਿਤੇ ਹੋਰ ਸਿਰੇ ਨਾ ਚੜ੍ਹਿਆ। ਉੱਧਰ ਜਸਮੀਤ ਨੇ ਵੀ ਰੱਬ ਤੇ ਡੋਰੀਆਂ ਛੱਡਦਿਆਂ ਹੋਰ ਕਿਤੇ ਵਿਆਹ ਨਾ ਕਰਵਾਇਆ। ਹੁਣ ਸੁੱਖ ਬਹੁਤ ਉਦਾਸ ਰਹਿਣ ਲੱਗੀ। ਉਸ ਨੇ ਪ੍ਰਾਈਵੇਟ MA ਕਰ ਲਈ ਸੀ, ਪਿੰਡ ਦੇ ਸਕੂਲ ਵਿੱਚ ਪੜ੍ਹਾਉਣ ਲੱਗੀ। ਉਹ ਸਵੇਰੇ ਉੱਠਦੀ, ਨਹਾ ਕੇ ਅੱਧਾ ਕੁ ਘੰਟਾ ਪਾਠ ਕਰਦੀ, ਗੁਰਦੁਆਰੇ ਜਾਂਦੀ, ਘਰ ਦੇ ਕੰਮ ਵਿੱਚ ਮਾਂ ਦਾ ਹੱਥ ਵਟਾਉਂਦੀ ਤੇ ਸਕੂਲ ਚਲੀ ਜਾਂਦੀ।
ਉੱਥੋਂ ਵਾਪਸ ਆ ਕੇ ਭਤੀਜੇ ਨੂੰ ਸਕੂਲ ਦਾ ਕੰਮ ਕਰਵਾਉਂਦੀ, ਘਰ ਦਾ ਹੋਰ ਕੰਮ ਕਰਦੀ ਤੇ ਸੌਂ ਜਾਂਦੀ। ਸੁੱਖ ਹੱਸਣਾ ਭੁੱਲ ਗਈ, ਬਹੁਤੀ ਗੱਲ ਨਾ ਕਰਦੀ ਤੇ ਜਸਮੀਤ ਦਾ ਤਾਂ ਜ਼ਿਕਰ ਵੀ ਕਰਦਿਆਂ ਅੱਗੇ ਨਾ ਕਰਦੀ। ਸੁੱਖ ਦੀ ਇਹ ਹਾਲਤ ਵੇਖਦਿਆਂ ਉਸਦੇ ਘਰ ਦੇ ਕੁਝ ਨਰਮ ਪੈਣ ਲੱਗੇ। ਫਿਰ ਇੱਕ ਦਿਨ ਸੁੱਖ ਦੀ ਭੂਆ ਦਾ ਮੁੰਡਾ ਘਰ ਆਇਆ। ਉਹ ਤਾਂ ਕਾਫੀ ਦੇਰ ਪਹਿਲਾਂ ਹੀ, ਤਕਰੀਬਨ 7 ਸਾਲ ਪਹਿਲਾਂ ਇਸ ਪ੍ਰੀਤ ਕਹਾਣੀ ਨੂੰ ਸੱਚੀ ਮੰਨ ਚੁੱਕਿਆ ਸੀ ਤੇ ਉਹ ਦਿਲੋਂ ਇਸ ਜੋੜੇ ਦਾ ਸ਼ੁਭ ਚਿੰਤਕ ਸੀ। ਸੁੱਖ ਨੂੰ BA ਕੀਤੀ ਨੂੰ 4 ਸਾਲ ਹੋ ਚੁੱਕੇ ਸਨ। ਉਸ ਦੇ ਘਰ ਦੇ ਤਾਂ ਉਸ ਦਾ ਵਿਆਹ ਬਹੁਤ ਜਲਦੀ ਕਰਨਾ ਚਾਹੁੰਦੇ ਸੀ। ਸ਼ਾਮ ਨੂੰ ਸੁੱਖ ਦੇ ਪਾਪਾ ਕੁਲਜੀਤ ਨੂੰ ਖੇਤ ਲੈ ਗਏ। ਉਹ ਕਹਿਣ ਲੱਗੇ, ਜੀਤ ਪੁੱਤ, ਸੁੱਖ ਲਈ ਕੋਈ ਚੰਗਾ ਜਿਹਾ ਮੁੰਡਾ ਦੱਸ। ਛੋਟੀਆਂ ਤਾਂ ਵਿਆਹ ਦਿੱਤੀਆਂ, ਵੱਡੀ ਬੈਠੀ ਆ, ਚੰਗਾ ਨਹੀਂ ਲੱਗਦਾ। ਲੋਕ ਆਨੀ ਬਹਾਨੀ ਪੁੱਛਦੇ ਨੇ, ਕਹਿੰਦੇ ਕਿ ਪਤਾ ਨਹੀਂ ਕੀ ਗੱਲ ਹੈ। ਕੁਲਜੀਤ ਕੁਝ ਦੇਰ ਚੁੱਪ ਰਿਹਾ ਤੇ ਫਿਰ ਹੌਸਲਾ ਕਰਕੇ ਕਹਿਣ ਲੱਗਾ, ਮਾਮਾ ਜੀ, ਮੇਰੀ ਨਿਗਾਹ 'ਚ ਮੁੰਡਾ ਤਾਂ ਹੈ ਪਰ। ਸੁੱਖ ਦੇ ਪਾਪਾ ਨੇ ਹੈਰਾਨੀ ਨਾਲ ਪੁੱਛਿਆ, ਓਏ ਪਰ ਕੀ? ਪਰ ਮੈਂ ਉਸੇ ਮੁੰਡੇ ਦੀ ਗੱਲ ਕਰਦਾ ਜਿਹੜਾ ਸੁੱਖ ਤੋਂ ਇੱਕ ਕਲਾਸ ਅੱਗੇ ਪੜ੍ਹਦਾ ਸੀ। ਉਹਨੇ ਹੁਣ ਤੱਕ ਵਿਆਹ ਨਹੀਂ ਕਰਾਇਆ, ਬਸ ਸੁੱਖ ਕਰਕੇ। ਇੱਕ ਦਿਨ ਮੈਨੂੰ ਮਿਲਿਆ ਸੀ ਤੇ ਕਹਿੰਦਾ ਸੀ, ਜੇ ਸੁੱਖ ਨੇ ਕਿਤੇ ਹੋਰ ਵਿਆਹ ਕਰਵਾ ਲਿਆ ਤਾਂ ਵੀ ਮੈਂ ਸੋਚੂੰਗਾ। ਕੁਝ ਚਿਰ ਰੁਕ ਕੇ ਕੁਲਜੀਤ ਫੇਰ ਕਹਿਣ ਲੱਗਾ, ਮਾਮਾ ਜੀ, ਜਸਮੀਤ ਬਹੁਤ ਚੰਗਾ ਮੁੰਡਾ, ਇੱਕ ਵਾਰ ਦੇਖ ਲਓ, ਮਿਲ ਲਓ, ਫਿਰ ਫੈਸਲਾ ਕਰਿਓ। ਮਾਮੇ ਨੇ ਥੋੜ੍ਹੀ ਹਾਮੀ ਭਰ ਦਿੱਤੀ, ਪਰ ਮਾਮੀ ਕਹਿਣ ਲੱਗੀ, ਲੈ ਦੱਸ ਕੁਲਜੀਤ, ਛੋਟੀਆਂ ਕੈਨੇਡਾ ਤੋਰ ਕੇ ਇਹਨੂੰ ਇੱਥੇ ਗੋਹਾ ਕੂੜਾ ਸਿੱਟਣ ਜੋਗੀ ਕਿਵੇਂ ਕਰ ਦਈਏ? ਤਾਂ ਭਾਈ ਕੈਨੇਡਾ ਦਾ ਕੋਈ ਮੁੰਡਾ ਦੱਸ। ਕੁਲਜੀਤ ਹੁਣ ਥੋੜ੍ਹਾ ਖੁੱਝ ਕੇ ਕਹਿਣ ਲੱਗਾ, ਚੰਗਾ ਮਾਮੀ, ਫਿਰ ਦੇਖ ਲਈਂ ਤੂੰ ਸੁੱਖ ਦੇ ਮੂੰਹ ਤੇ ਖੁਸ਼ੀ ਕੈਨੇਡਾ ਘੱਲ ਕੇ। ਤੇਰੀਆਂ ਦੂਜੀਆਂ ਧੀਆਂ ਵੀ ਤਾਂ ਉੱਧਰ ਲੇਬਰ ਹੀ ਕਰਦੀਆਂ, ਬਾਕੀ ਜਸਮੀਤ ਦੇ ਘਰ ਕੋਈ ਗੋਹਾ ਕੂੜਾ ਸਿੱਟਣ ਵਾਲੀ ਗੱਲ ਨਹੀਂ। ਸੁੱਖ ਦੀ ਮਾਂ ਨੇ ਕੁਝ ਨਰਮ ਪੈਂਦਿਆਂ ਕਿਹਾ, ਮੈਂ ਤਾਂ ਭਾਈ ਇਹਦੇ ਭਲੇ ਦੀ ਗੱਲ ਕਰਦੀ ਆਂ। ਕੁਲਜੀਤ ਸਾਰਿਆਂ ਨੂੰ ਸੰਬੋਧਨ ਕਰਕੇ ਕਹਿਣ ਲੱਗਾ, ਪਿਛਲੇ 7 ਸਾਲਾਂ ਤੋਂ ਸੁੱਖ ਦੀ ਖੁਸ਼ੀ ਜਿਹਦੇ ਨਾਲ ਜੁੜੀ ਏ, ਜੇ ਉਹਦੇ ਨਾਲ ਹੀ ਤੁਸੀਂ ਸੁੱਖ ਦਾ ਵਿਆਹ ਕਰ ਦੇਵੋ ਤਾਂ ਉਹ ਹਮੇਸ਼ਾ ਖੁਸ਼ ਰਹੂ। ਮਾਮਾ, ਮਾਮੀ, ਭਾਬੀ, ਮਿੰਦੀ ਵੀਰੇ, ਜੋ ਖੁਸ਼ੀ ਸੁੱਖ ਨੂੰ ਜਸਮੀਤ ਦੇ ਸਕਦਾ ਹੈ, ਉਹ ਕੈਨੇਡਾ ਨੇ ਤਾਂ ਕਦੇ ਵੀ ਨਹੀਂ ਦੇਣੀ। ਜੇ ਰੱਬ ਨੇ ਚਾਹਿਆ ਤਾਂ ਕੈਨੇਡਾ ਤਾਂ ਜਸਮੀਤ ਨਾਲ ਵਿਆਹ ਤੋਂ ਬਾਅਦ ਵੀ ਜਾ ਸਕਦੇ ਨੇ, ਪਰ ਜੇ ਕੈਨੇਡਾ ਗਈ ਤੇ ਜਸਮੀਤ ਨਹੀਂ ਮਿਲਿਆ ਤਾਂ ਮਤਲਬ ਉਹਦੀ ਖੁਸ਼ੀ ਉਹਨੂੰ ਨਹੀਂ ਮਿਲੀ। ਮੈਂ ਤਾਂ ਊਂ ਹੈਰਾਨ ਆ ਕਿ ਬਈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੱਕ ਦੂਜੇ ਤੋਂ ਦੂਰ ਬਹੁਤ ਘੱਟ ਗੱਲ ਕਰਕੇ ਵੀ ਪਿਛਲੇ 7 ਸਾਲਾਂ ਤੋਂ ਇੱਕ ਦੂਜੇ ਨੂੰ ਦਿਨੋਂ ਦਿਨ ਵੱਧ ਚਾਹ ਰਹੇ ਨੇ। ਇਹਨੂੰ ਹੀ ਤਾਂ ਦਿਲੀ ਪਿਆਰ ਕਹਿੰਦੇ ਨੇ। ਕੁਲਜੀਤ ਦੀਆਂ ਗੱਲਾਂ ਦਾ ਕੁਝ ਅਸਰ ਹੋਇਆ ਤਾਂ ਸੁੱਖ ਦੇ ਪਾਪਾ ਜਸਮੀਤ ਤੇ ਉਸ ਦੇ ਘਰਦਿਆਂ ਨੂੰ ਮਿਲਣ ਨੂੰ ਤਿਆਰ ਹੋ ਗਏ।
ਕੁਲਜੀਤ ਨੇ ਜਸਮੀਤ ਦੇ ਪਾਪਾ ਨਾਲ ਗੱਲ ਕੀਤੀ। ਉਹ ਤਾਂ ਪਹਿਲਾਂ ਹੀ ਸੁੱਖ ਦੇ ਪਿੰਡ ਦੇ ਸਰਪੰਚ ਰਾਹੀਂ ਦੋ ਵਾਰੀ ਮਿਲਣ ਦੀ ਕੋਸ਼ਿਸ਼ ਕਰ ਚੁੱਕੇ ਸਨ, ਪਰ ਉਦੋਂ ਸੁੱਖ ਦੇ ਘਰਦਿਆਂ ਨੇ ਮਿਲਣ ਤੋਂ ਨਾਂਹ ਕਰ ਦਿੱਤੀ ਸੀ। ਜਸਮੀਤ, ਉਹਦੇ ਮੰਮੀ ਪਾਪਾ ਤੇ ਕੁਲਜੀਤ ਸੁੱਖ ਦੇ ਘਰ ਪਹੁੰਚ ਚੁੱਕੇ ਸਨ। ਅੱਜ ਵੀ ਮੌਸਮ 7 ਸਾਲ ਪਹਿਲਾਂ ਉਸ ਦਿਨ ਵਰਗਾ ਖੁਸ਼ਗਵਾਰ ਸੀ, ਜਿਸ ਦਿਨ ਸੁੱਖ ਨੇ ਜਸਮੀਤ ਦਾ ਪਿਆਰ ਕਬੂਲਿਆ ਸੀ। ਅੱਜ ਸੁੱਖ ਤੇ ਜਸਮੀਤ ਨੇ ਇੱਕ ਦੂਜੇ ਨੂੰ 4 ਸਾਲ ਬਾਅਦ ਦੇਖਿਆ ਸੀ, ਪਰ ਜੋ ਅੱਖਾਂ ਰਾਹੀਂ ਦਿਲ 'ਚ ਉਤਰ ਜਾਂਦੇ ਨੇ, ਉਹਨਾਂ ਨੂੰ ਰੋਜ਼ ਦੇਖਣ ਦੀ ਲੋੜ ਵੀ ਨਹੀਂ ਤਾਂ ਹੁੰਦੀ। ਅੱਜ ਜਦੋਂ ਜਸਮੀਤ ਦੀ ਮੰਮੀ ਨੇ ਲਾਲ ਚੁੰਨੀ ਸੁੱਖ ਤੇ ਦਿੱਤੀ ਤੇ ਉਹਦੀ ਝੋਲੀ ਵਿੱਚ ਸ਼ਗਨ ਪਾਇਆ, ਤਾਂ ਇੱਕ ਵਾਰ ਫਿਰ ਅਸਮਾਨੀ ਬਿਜਲੀ ਨੇ ਆਪਣੀ ਚਮਕ ਤੇ ਗੜਗੜਾਹਟ ਨਾਲ ਇਸ ਸ਼ਗਨ ਦੀ ਹਾਮੀ ਭਰੀ। 6 ਮਹੀਨੇ ਬਾਅਦ ਸੁੱਖ ਤੇ ਜਸਮੀਤ ਦੇ ਵਿਆਹ ਦੇ ਬਾਜੇ ਵੀ ਵੱਜ ਗਏ। ਲਾਲ ਲਹਿੰਗੇ ਵਿੱਚ ਸਜੀ ਸੁੱਖ ਤਾਂ ਸੱਚਮੁੱਚ ਲਾਲ ਪਰੀ ਲੱਗ ਰਹੀ ਸੀ। ਉਧਰ ਜਸਮੀਤ ਵੀ ਤਾਂ ਦੁਲ੍ਹੇ ਦੇ ਲਿਬਾਸ ਵਿੱਚ ਸਿੱਖ ਸਾਂਵਲੇ ਰਾਜਕੁਮਾਰ ਦਾ ਭੁਲੇਖਾ ਪਾ ਰਿਹਾ ਸੀ। ਸੁੱਖੀ ਸਾਂਦੀ ਵਿਆਹ ਹੋ ਗਿਆ ਤੇ ਸ਼ੁਰੂ ਹੋ ਗਿਆ ਇਸ ਪ੍ਰੇਮੀ ਜੋੜੇ ਦਾ ਸੁਖਦ ਵਿਆਹੁਤਾ ਜੀਵਨ। ਇਸ ਸੱਚੀ mohabbat ਨੂੰ, ਜੋ ਸਿਰਫ ਵਫਾ ਦਾ ਪੱਲਾ ਫੜ ਕੇ ਰੱਬ ਤੇ ਡੋਰੀਆਂ ਰੱਖ ਕੇ, ਸਮਾਜ ਦੀਆਂ ਕਦਰਾਂ ਕੀਮਤਾਂ ਦੇ ਦਾਇਰੇ ਵਿੱਚ ਰਹਿ ਕੇ, ਮਾਪਿਆਂ ਦੀਆਂ ਅਸੀਸਾਂ ਲੈ ਕੇ ਪ੍ਰਵਾਨ ਚੜ੍ਹਦਿਆਂ ਮੈਂ ਅੱਖੀਂ ਦੇਖਿਆ ਸੀ। ਕਈ ਮੁਸ਼ਕਲਾਂ ਦਾ ਸਾਹਮਣਾ ਕਰਦਿਆਂ, ਕਈ ਉਤਰਾਅ ਚੜ੍ਹਾਅ ਦੇਖਦਿਆਂ ਇਹ ਪਾਕ ਮੁਹੱਬਤਾਂ ਪ੍ਰਵਾਨ ਚੜ੍ਹ ਗਈਆਂ ਤੇ ਇਹਨਾਂ ਦੀ ਹਾਮੀ ਭਰਨ ਵਾਲਿਆਂ ਤੇ ਦੁਆਵਾਂ ਦੇਣ ਵਾਲਿਆਂ ਵਿੱਚ ਮੈਂ ਵੀ ਸ਼ਾਮਲ ਸੀ। ਤੇ ਫਿਰ ਇੱਕ ਦਿਨ ਪਤਾ ਲੱਗਿਆ ਕਿ ਇਸ ਖੂਬਸੂਰਤ ਜੋੜੇ ਦੀ ਦੁਨੀਆ ਹੋਰ ਖੂਬਸੂਰਤ ਹੋ ਗਈ, ਉਹਨਾਂ ਦੇ ਘਰ ਇੱਕ ਨਵਾਂ ਖੂਬਸੂਰਤ ਮਹਿਮਾਨ ਆਉਣ ਨਾਲ। ਇਹ ਨਵਾਂ ਮਹਿਮਾਨ ਉਹਨਾਂ ਦੀ ਧੀ ਸੀ, ਜਿਸ ਦਾ ਨਾਮ ਉਹਨਾਂ ਨੇ ਪ੍ਰਭਸ਼ਰਨ ਰੱਖਿਆ। ਇਹ ਨਵਾਂ ਮਹਿਮਾਨ ਉਹਨਾਂ ਦੀਆਂ ਪ੍ਰਵਾਨ ਮੁਹੱਬਤਾਂ ਨੂੰ ਕੁਦਰਤ ਕੋਲੋਂ ਮਿਲਿਆ ਅਮੂਲ ਤੋਹਫ਼ਾ ਸੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਏਗੀ। ਸਤਿ ਸ਼੍ਰੀ ਅਕਾਲ ਜੀ।